Diljit dosanjh ਨੇ Jimmy Shergill ਦੀ ਆਉਣ ਵਾਲੀ ਮੂਵੀ ਮਾਂ ਜਾਏ ਦਾ ਪੋਸਟਰ ਕੀਤਾ ਸਾਂਝਾ ਤੇ ਬਹੁਤ ਵਧੀਆ ਕੀਤੀ ਗੱਲ ਵੀ ਦੋ ਹਜ਼ਾਰ ਦਸ ਵਿੱਚ Jimmy Shergill ਦੀ ਮੂਵੀ ਮੇਲ ਕਰਾ ਦੇ ਰੱਬਾ, ਗਿੱਪੀ ਗਰੇਵਾਲ ਵੀ ਸੀ ਉਹਦੇ ਵਿੱਚ ਉਹਦੇ ਵਿੱਚ Diljit dosanjh ਨੂੰ ਮਿਲਿਆ ਸੀਗਾ ਪਹਿਲੀ ਵਾਰੀ ਪੰਜਾਬੀ ਫਿਲਮਾਂ 'ਚ ਕੰਮ ਕਰਨ ਦਾ ਮੌਕਾ। Diljit dosanjh ਨੇ ਕਿਹਾ ਵੀ ਜੇ ਉਸ ਟਾਈਮ Jimmy Shergill ਮੈਨੂੰ ਮੌਕਾ ਨਾ ਦਿੰਦਾ ਤੇ ਸ਼ਾਇਦ Diljit dosanjh ਦਾ ਜਿਹੜਾ ਕੈਰੀਅਰ ਕਦੇ ਸਟਾਰਟ ਨਾ ਹੁੰਦਾ। ਉਹ ਜਿਹੜੀ Diljit dosanjh ਦਾ ਛੋਟਾ ਜਿਹਾ ਕਲਿੱਪ ਸੀ ਉਸ ਮੂਵੀ ਵਿੱਚ, ਉਹ ਪਹਿਲੀ ਮੂਵੀ ਸੀ। ਤਾਂ ਹੁਣ ਉਹੀ ਟਾਈਮ ਨੂੰ ਮੁੜ ਕੇ ਦੁਹਰਾਉਂਦੇ ਆ, Diljit dosanjh ਨੇ Jimmy Shergill ਦੀ ਮੂਵੀ ਦਾ ਪੋਸਟਰ ਕੀਤਾ ਸਾਂਝਾ। ਦੂਜੀ ਗੱਲ, Jimmy Shergill ਦਾ ਪੰਜਾਬੀ ਮੂਵੀ ਇੰਡਸਟਰੀ ਨੂੰ ਬਹੁਤ ਦੇਣ ਆ। ਇਹਨਾਂ ਦੀਆਂ ਪਹਿਲਾਂ ਵੀ ਕਾਫੀ ਹਿੱਟ ਪੰਜਾਬੀ ਮੂਵੀਆਂ ਆਈਆਂ। Jimmy Shergill ਦਾ ਬਾਲੀਵੁੱਡ ਵਿੱਚ ਵੀ ਪੂਰਾ ਦਬਦਬਾ ਹੈ ਤੇ Jimmy Shergill ਉਹਨਾਂ ਦੀ ਆਉਣ ਵਾਲੀ ਮੂਵੀ ਵਿੱਚ ਜੋਗਰਾਜ ਸਿੰਘ ਦਾ ਵੀ ਰੋਲ ਆ। ਇਹ ਮੂਵੀ ਦੋ ਭਰਾਵਾਂ ਦੀ ਜ਼ਿੰਦਗੀ ਤੇ ਬਣੀ ਹੋਈ ਹੈ। ਇਹਦਾ ਟ੍ਰੇਲਰ ਆਪਣਾ YouTube ਤੇ ਹੈਗਾ ਵਾ, ਤੁਸੀਂ ਟ੍ਰੇਲਰ ਦੇਖਿਓ, ਤੁਹਾਨੂੰ ਟ੍ਰੇਲਰ ਤੋਂ ਸਟੋਰੀ ਦੀ ਥੋੜ੍ਹੀ ਬਹੁਤੀ ਸਮਝ ਆ ਜਾਊਗੀ। ਤੇ Jimmy Shergill ਦੀਆਂ ਮੂਵੀ ਦੀਆਂ ਸਟੋਰੀਆਂ ਉਹ ਅੱਗੇ ਵੀ ਬਹੁਤ ਵਧੀਆ ਹੁੰਦੀਆਂ ਵਾ ਤੇ ਬਹੁਤ ਮੈਸੇਜ ਮਿਲਦਾ ਵਾ। ਤੇ ਐਰਕੀ ਵੀ ਇਹ ਮੂਵੀ ਦੀ ਸਟੋਰੀ ਵਧੀਆ ਵਾ, ਤੁਸੀਂ ਟ੍ਰੇਲਰ ਦੇਖਿਓ ਇੱਕ ਵਾਰੀ।